ਸੁਖਬੀਰ ਸਿੰਘ ਬਾਦਲ ਵੱਲੋਂ ਬਣਾਈ ਗਈ ਅਕਾਲੀ ਦਲ ਦੇ ਮਜ਼ਬੂਤੀ ਲਈ ਸੋਈ ਇਕਾਈ, ਜਿਸ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਸੀਨੀਅਰ ਅਕਾਲੀ ਆਗੂ ਨੇ। ਪੰਜਾਬ ਵਿੱਚ ਸੋਈ ਦੇ ਕਾਰਨ ਹੀ ਅਕਾਲੀ ਦਲ ਦਾ ਇਹ ਹਸ਼ਰ ਹੋਇਆ, ਸੋਈ ਨੇ ਹੀ ਅਕਾਲੀ ਦਲ ਨੂੰ ਕਮਜ਼ੋਰ ਕੀਤਾ ਹੈ, ਜਿਸ ਦੇ ਬਾਰੇ ਉਸ ਅਕਾਲੀ ਆਗੂ ਨੇ ਅੱਜ ਸੋਈ ਦੇ ਉੱਪਰ ਵੱਡੇ ਨਿਸ਼ਾਨੇ ਸਾਧੇ ਨੇ। ਸੋਈ ਜੋ ਯੂਥ ਅਕਾਲੀ ਦਲ ਦੇ ਇੱਕ ਇਕਾਈ ਸੀਗੀ, ਜੋ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਸੁਖਬੀਰ ਸਿੰਘ ਬਾਦਲ ਨੇ ਇਸ ਦਾ ਗਠਨ ਕੀਤਾ ਸੀ। ਸੋ ਜਿਵੇਂ ਹੀ ਹੁਣ ਯੂਨੀਵਰਸਿਟੀ ਦੀਆਂ ਚੋਣਾਂ ਹੋਈਆਂ ਨੇ, ਸੋਈ ਦੀ ਭੂਮਿਕਾ ਅਹਿਮ ਸੀ, ਪਰ ਇਹ ਚੋਣਾਂ ਹਾਰ ਗਈ ਸੋਈ। ਅਕਾਲੀ ਦਲ ਦੇ ਕੋਈ ਵੀ ਜਿਹੜਾ ਉੱਥੇ ਸਟੂਡੈਂਟ ਨਹੀਂ ਜਿੱਤਿਆ, ਜਿਸ ਨੂੰ ਲੈ ਕੇ ਉਸ ਅਕਾਲੀ ਦਲ ਲੀਡਰ ਦੇ ਵੱਲੋਂ ਸੋਈ ਦੇ ਉੱਪਰ ਨਿਸ਼ਾਨੇ ਸਾਧੇ ਗਏ ਨੇ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਅਕਾਲੀ ਦਲ ਸਰਕਾਰ ਜਦੋਂ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਚੱਲੀ, ਤਾਂ ਅਕਾਲੀ ਦਲ ਦੇ ਲੀਡਰਾਂ ਦੇ ਜੋ ਪੁੱਤਰ ਸੀ ਜਾਂ ਅੱਗੇ ਉਹਨਾਂ ਦੇ ਦੋਸਤ ਸੀ, ਉਹ ਸੋਈ ਆਰਗੇਨਾਈਜੇਸ਼ਨ ਜਿਹੜੀ ਉਹਨਾਂ ਨੇ ਯੂਨਿਟ ਬਣਾਈ ਸੀ, ਉਸ ਦੇ ਵਿੱਚ ਬੜੇ ਜਿਹੜਾ ਕਿ ਸ਼ੌਂਕ ਦੇ ਨਾਲ ਹੀ ਜਿਹੜਾ ਮੈਂਬਰ ਬਣਦੇ ਸੀ ਔਰ ਗੱਡੀਆਂ ਦੇ ਪਿੱਛੇ ਲਿਖਿਆ ਹੁੰਦਾ ਸੀ ਸੋਈ। ਇੱਕ ਤਾਂ ਲਿਖਦੇ ਸੀ ਸਾਨੂੰ ਅਕਾਲੀ ਹੋਣ 'ਤੇ ਮਾਣ ਅਤੇ ਦੂਸਰਾ ਸੋਈ ਦਾ ਸਟਿੱਕਰ ਲੱਗਿਆ ਹੁੰਦਾ ਸੀ। ਔਰ ਪੰਜਾਬ ਵਿੱਚ ਅਕਾਲੀ ਦਲ ਦੀ ਸਰਕਾਰ ਦੋ ਹਜ਼ਾਰ ਬਾਰਾਂ ਦੇ ਵਿੱਚ ਰਿਪੀਟ ਕਰਾਉਣ ਦੇ ਵਿੱਚ ਅਹਿਮ ਯੋਗਦਾਨ ਸੀ ਸੋਈ ਦਾ, ਜੋ ਯੂਥ ਅਕਾਲੀ ਲੀਡਰ ਜਿਹੜੇ ਸੋਈ ਨਾਲ ਜੁੜ ਕੇ ਉਹਨਾਂ ਨੇ ਪ੍ਰਚਾਰ ਕੀਤਾ ਔਰ ਅਕਾਲੀ ਦਲ ਦੀ ਸਰਕਾਰ ਬਣਾਈ, ਔਰ ਸੁਖਬੀਰ ਸਿੰਘ ਬਾਦਲ ਨੇ ਇਸੇ ਖੁਸ਼ੀ ਦੇ ਕਾਰਨ ਸੋਈ ਦਾ ਬਹੁਤ ਵੱਡਾ ਯੋਗਦਾਨ ਦਿੱਤਾ। ਪਰ ਦੂਸਰੇ ਪਾਸੇ ਹੁਣ All India Sikh Student Federation, ਜਿਹੜੀ ਕਿ ਪਹਿਲਾਂ ਅਕਾਲੀ ਦਲ ਦੇ ਨਾਲ ਮਿਲ ਕੇ ਅਕਾਲੀ ਦਲ ਦੇ ਨਾਲ ਕੰਮ ਕਰਦੀ ਸੀ, ਉਹ ਸਿੱਖ ਸਟੂਡੈਂਟ ਫੈਡਰੇਸ਼ਨ ਬਿਲਕੁਲ ਕਮਜ਼ੋਰ ਹੋ ਗਈ। ਸਿੱਖ ਸਟੂਡੈਂਟ ਫੈਡਰੇਸ਼ਨ ਜਿੱਥੇ ਸਾਰੇ ਸਿੱਖ ਨੌਜਵਾਨ ਉਸ ਦੇ ਵਿੱਚ ਜਿਹੜੇ ਸ਼ਾਮਲ ਹੁੰਦੇ ਸੀ, ਮੈਂਬਰ ਬਣਦੇ ਸੀ ਔਰ ਵੱਖ-ਵੱਖ ਜੋ ਚੋਣਾਂ ਦੇ ਸਮੇਂ ਉਹ ਅਕਾਲੀ ਦਲ ਲਈ ਕੰਮ ਕਰਦੇ ਸੀ, ਪਰ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਵਾਲੇ ਪਾਸੇ ਧਿਆਨ ਨਹੀਂ ਦਿੱਤਾ ਔਰ ਉਸ ਨੂੰ ਬਿਲਕੁਲ ਕਮਜ਼ੋਰ ਕਰ ਦਿੱਤਾ, ਜੋ ਕਿ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਸਰਪ੍ਰਸਤ ਕਰਨੈਲ ਸਿੰਘ ਪੀਰ ਮੁਹੰਮਦ ਦੇ ਵੱਲੋਂ ਜੋ ਹੁਣੇ-ਹੁਣੇ ਪੰਜਾਬ ਯੂਨੀਵਰਸਿਟੀ ਵਿੱਚ ਜੋ ਚੋਣਾਂ ਦੇ ਵਿੱਚ ਸੋਈ ਦੀ ਸ਼ਰਮਨਾਕ ਹਾਰ ਹੋਈ ਏ, ਉਸ ਦੇ ਉੱਪਰ ਵੱਡੇ ਸਵਾਲ ਚੁੱਕੇ ਨੇ। ਪੀਰ ਮੁਹੰਮਦ ਨੇ ਕਿਹਾ ਕਿ ਜੋ ਇਹ ਸੋਈ ਦੀ ਸ਼ਰਮਨਾਕ ਹਾਰ ਏ, ਇਹ ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਨੂੰ ਯਾਦ ਕਰਦੀ ਏ। ਪੀਰ ਮੁਹੰਮਦ ਨੇ ਕਿਹਾ ਕਿ ਵਿਧਾਨ ਸਭਾ ਚੋਣਾਂ ਵਿੱਚ ਹੋਈ ਸ਼ਰਮਨਾਕ ਹਾਰ ਤੋਂ ਬਾਅਦ ਕਾਰਨਾਂ ਦੀ ਪੜਤਾਲ ਲਈ ਝੁੰਦਾ ਕਮੇਟੀ ਗਠਿਤ ਕੀਤੀ ਗਈ ਔਰ ਝੁੰਦਾ ਕਪੇ ਕਮੇਟੀ ਨੇ ਆਪਣੀ ਰਿਪੋਰਟ ਦਿੱਤੀ ਕਿ ਜਿਹੜੀ ਸੋਈ ਬਣਾਈ ਹੋਈ ਹੈ, ਉਹ ਸੋਈ ਦੇ ਸਾਰੇ ਜਿਹੜੇ ਮੈਂਬਰ ਸੀਗੇ, ਉਹਨਾਂ ਨੇ ਪੰਜਾਬ ਦੇ ਵਿੱਚ ਗੁੰਡਾਗਰਦੀ ਕੀਤੀ, ਉਹਨਾਂ ਨੇ ਪੰਜਾਬ ਦੇ ਵਿੱਚ ਜਿਹੜਾ ਕਿ ਮਾਫੀਏ ਚਲਾਏ, ਜਿਸ ਕਾਰਨ ਅਕਾਲੀ ਦਲ ਬਦਨਾਮ ਹੋਇਆ ਔਰ ਸਾਰੀ ਦੀ ਸਾਰੀ ਜਿਹੜੀ ਸੋਈ ਦੇ ਉੱਪਰ ਹੀ ਉਹਨਾਂ ਨੇ ਭਾਂਡਾ ਭੰਨ ਦਿੱਤਾ। ਪਰ ਸੋਈ ਦੇ ਵੱਲੋਂ ਅਜਿਹਾ ਕੀ ਕੀਤਾ ਗਿਆ ਪੰਜਾਬ ਦੇ ਵਿੱਚ? ਜਦੋਂ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਅਕਾਲੀ ਸਰਕਾਰ ਸੀ ਤਾਂ ਸੋਈ ਦੇ ਵਿੱਚ ਨੌਜਵਾਨ ਸ਼ਾਮਲ ਹੁੰਦੇ ਸੀ ਔਰ ਉਹ ਅਕਾਲੀ ਲੀਡਰਾਂ ਦੇ ਨਾਲ ਚੱਲਦੇ ਸੀ। ਔਰ ਉਹ ਹੁੰਦੇ ਕੌਣ ਸੀ? ਜਿਹੜੇ ਅਕਾਲੀ ਲੀਡਰਾਂ ਦੇ ਧੀਆਂ ਪੁੱਤ ਹੀ ਸੀਗੇ, ਜਿਹੜੇ ਲੀਡਰ ਸੀ ਉਹਨਾਂ ਦੇ ਅੱਗੇ ਦੋਸਤ ਸੀਗੇ, ਉਹਨਾਂ ਦੇ ਧੀਆਂ ਪੁੱਤ ਸ਼ਾਮਲ ਕੀਤੇ ਜਾਂਦੇ ਸੀ। ਸੋ ਉਹ ਬੜੇ ਜਿੱਥੇ ਵੀ ਕਿਤੇ ਕੋਈ ਜਲਸਾ ਹੁੰਦਾ ਸੀ ਜਾਂ ਕੋਈ ਰੈਲੀ ਹੁੰਦੀ ਸੀ ਤਾਂ ਉੱਥੇ ਉਹ ਅਹਿਮ ਯੋਗਦਾਨ ਪਾਉਂਦੇ ਸੀ। ਔਰ ਸੁਖਬੀਰ ਸਿੰਘ ਬਾਦਲ ਦੇ ਅੱਗੇ ਜਦੋਂ ਉਹ ਸੋਈ ਵਾਲਿਆਂ ਦੇ ਆ ਕਾਫਲਾ ਚੱਲਦਾ ਸੀ ਤਾਂ ਸੁਖਬੀਰ ਸਿੰਘ ਬਾਦਲ ਜਿਹੜੇ ਬਹੁਤ ਖਿ ਜਿਹੜੇ ਖਿੜ ਜਾਂਦੇ ਸੀਗੇ। ਸੋ ਸੋਈ ਨੇ ਹੀ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਇਹ ਹਸ਼ਰ ਕਰ ਦਿੱਤਾ, ਜੋ ਕਰਨੈਲ ਸਿੰਘ ਪੀਰ ਮੁਹੰਮਦ ਕਹਿ ਰਹੇ ਨੇ। ਉਹਨਾਂ ਨੇ ਕਿਹਾ ਕਿ ਸਟੂਡੈਂਟ ਫੈਡਰੇਸ਼ਨ ਨੂੰ ਪੁਨਰ ਸੁਰਜੀਤੀ ਕਰਨ ਦੀ ਅਸੀਂ ਮੰਗ ਕਰਦੇ ਰਹੇ ਸੁਖਬੀਰ ਸਿੰਘ ਬਾਦਲ ਨੂੰ, ਪਰ ਕਮੇਟੀ ਮੈਂਬਰਾਂ ਨੂੰ ਮਿਲੇ ਸੁਝਾਅ ਵਿੱਚ ਇਹ ਗੱਲ ਉੱਭਰ ਕੇ ਸਾਹਮਣੇ ਆਈ ਕਿ ਜਦੋਂ ਤੱਕ ਸੋਈ ਕੰਮ ਕਰ ਰਹੀ ਹੈ, ਸਾਨੂੰ ਸਿੱਖ ਸਟੂਡੈਂਟ ਫੈਡਰੇਸ਼ਨ ਦੀ ਕੋਈ ਜ਼ਰੂਰਤ ਨਹੀਂ। ਸੋ ਲੀ ਜੋ ਸਾਰੀ ਸੋਈ ਦੀ ਲੀਡਰਸ਼ਿਪ ਨੇ ਪਾਰਟੀ ਨੂੰ ਵੱਡੀ ਢਾਹ ਲਗਾਈ। ਕੇਬਲ ਤੇ ਰੇਤ ਮਾਫੀਆ ਵਿੱਚ ਸੋਈ ਲੀਡਰਸ਼ਿਪ ਦੀ ਵੱਡੀ ਦੇਣ ਰਹੀ। ਜੋ ਸੋਈ ਦੇ ਪੰਜਾਬ ਪ੍ਰਧਾਨ ਸੀ, ਉਹਨਾਂ ਨੇ ਪੰਜਾਬ ਦੇ ਵਿੱਚ ਸਾਰੇ ਕਾਰਨਾਮੇ ਕੀਤੇ। ਇਸ ਕਰਕੇ ਬਗੈਰ ਦੇਰੀ ਕੀਤੇ ਸੋਈ ਦੀ ਬਜਾਏ ਆਪ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਨੂੰ ਉਭਾਰਿਆ ਜਾਵੇ। ਪਰ ਇਹਨਾਂ ਸਿਫਾਰਸ਼ਾਂ ਨੂੰ ਮੰਨ ਕੇ ਸੁਖਬੀਰ ਬਾਦਲ ਵੱਲੋਂ ਐਲਾਨ ਕਰਨ ਦੇ ਉਲਟ ਸੋਈ ਨੂੰ ਹੀ ਵੱਡਾ ਹੁੰਗਾਰਾ ਦਿੱਤਾ ਗਿਆ, ਜਿਸ ਦੇ ਕਾਰਨ ਅੱਜ ਸੋਈ ਨੇ ਪੰਜਾਬ ਦੇ ਵਿੱਚ ਅਕਾਲੀ ਦਲ ਨੂੰ ਕਮਜ਼ੋਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਦੀ ਸੋਚ ਜਿਹੜੀ ਹੈ ਬਿਜ਼ਨਸ ਸੋਚ ਸੀ, ਜੋ ਸੋਈ ਤੇ ਪਹਿਰਾ ਦਿੱਤਾ ਗਿਆ। ਕਰਨੈਲ ਸਿੰਘ ਪੀਰ ਮੁਹੰਮਦ ਨੇ ਕਿਹਾ ਕਿ ਯੂਨੀਵਰਸਿਟੀ ਨੇ ਉੱਨੀ ਵਿਭਾਗਾਂ ਦੇ ਵਿੱਚੋਂ ਸੋਈ ਦਾ ਖਾਤਾ ਵੀ ਨਹੀਂ ਖੋਲ੍ਹਣ ਦਿੱਤਾ ਗਿਆ। ਸਭ ਤੋਂ ਸਤਿਕਾਰ ਕਾਨੂੰਨ ਵਿਭਾਗ ਜਿਹੜਾ ਕਿ ਉਸ ਵਿੱਚ ਵੀ ਉਨੱਤੀ ਵੋਟ ਹੀ ਮਿਲੇ ਨੇ। ਪਰ ਸੋਈ ਦੀ ਇਸ ਹਾਲਾਤ ਨੂੰ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਪੰਜਾਬ ਦੇ ਲੋਕ ਪਹਿਲਾਂ ਹੀ ਸੋਈ ਦੀ ਗੁੰਡਾ ਬਿਰਤੀ ਦੀ ਸਥਿਤੀ ਤੋਂ ਪੂਰੀ ਤਰ੍ਹਾਂ ਜਾਣੂ ਹਨ। ਜਿਨ੍ਹਾਂ ਨੇ ਪੰਜਾਬ ਵਿੱਚ ਮਾਫੀਏ ਚਲਾਏ, ਉਹ ਸੋਈ ਦੇ ਹੀ ਸਾਰੇ ਮੈਂਬਰ ਸੀਗੇ ਔਰ ਸੋਈ ਦੀ ਪੂਰੀ ਲੀਡਰਸ਼ਿਪ ਦੇ ਵੱਲੋਂ ਪੰਜਾਬ ਨੂੰ ਜਿਹੜਾ ਲੁੱਟਿਆ ਗਿਆ ਔਰ ਪੰਜਾਬ ਦੇ ਵਿੱਚ ਬਰਬਾਦ ਕੀਤਾ ਗਿਆ, ਜਿਸ ਦੇ ਕਾਰਨ ਅੱਜ ਅਕਾਲੀ ਦਲ ਇਹ ਸੰਤਾਪ ਭੁਗਤ ਰਿਹਾ ਹੈ।